Channel Punjabi ਦੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਵੀਰਵਾਰ 4 ਜਨਵਰੀ ਨੂੰ ਅੱਜ ਦੀਆਂ ਕੁਝ ਖਬਰਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ ਅੱਜ ਕਿ 6 ਜਨਵਰੀ ਦੇ ਵਿੱਚ 2 ਦਿਨ ਰਹਿ ਗਏ ਆ ਤੇ ਉਹਦੇ ਸੰਬੰਧੀ ਹੁਣ ਚਰਚਾ ਚੱਲ ਰਹੀ, ਕਿਉਂਕਿ 6 ਜਨਵਰੀ 2021 ਨੂੰ ਜਿਹੜਾ ਅਟੈਕ ਹੋਇਆ ਸੀ ਕੈਪੀਟਲ ਹਿੱਲ ਦੇ ਉੱਤੇ, ਉਹਦੇ ਬਾਰੇ ਕੁਝ ਨਵੀਂ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕੋਵਿਡ ਫੇਰ ਅਮਰੀਕਾ ਦੇ ਵਿੱਚ ਫੈਲ ਰਿਹਾ, ਕੀ ਅਪਡੇਟ ਆ? ਤੀਜੀ ਗੱਲਬਾਤ ਜਿਹੜੀ ਟਰੰਪ ਦੇ ਖਾਤਿਆਂ ਦੀ ਚਰਚਾ ਹੋ ਰਹੀ ਹੈ ਕਿ ਕਿੰਨੇ ਪੈਸੇ ਜਦੋਂ ਇਹ ਰਾਸ਼ਟਰਪਤੀ ਸੀ ਉਦੋਂ ਇਹਨਾਂ ਦੇ ਖਾਤਿਆਂ ਦੇ ਵਿੱਚ ਬਾਹਰੋਂ ਆਏ ਆ। ਅਗਲੀ ਗੱਲਬਾਤ ਇਓਵਾ ਦੇ ਵਿੱਚ ਪੈਰੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਤੇ ਆਖਰੀ ਗੱਲਬਾਤ ਨਿੱਕੀ ਹੈਲੀ ਦੀ ਚੜ੍ਹਤ ਬਾਰੇ, ਰਿਪਬਲਿਕਨ ਉਮੀਦਵਾਰ ਵਜੋਂ ਕਾਫੀ ਉਹਨਾਂ ਦੇ ਨੰਬਰ ਉੱਤੇ ਦੱਸੇ ਜਾ ਰਹੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਨਵਰੀ 6 2021 ਬਾਰੇ। ਇਹਦੇ ਬਾਰੇ ਨਾ ਕਈ ਕਨਸਪੀਰੇਸੀ ਥਿਊਰੀਜ਼ ਆਈਆਂ ਸੀ ਉਸ ਵੇਲੇ। ਤੁਹਾਨੂੰ ਯਾਦ ਹੋਊਗਾ 6 ਜਨਵਰੀ 2021 ਨੂੰ ਜੋ ਕੁਝ ਹੋਇਆ ਸੀ, 2020 ਦੀ ਜਿਹੜੀ ਇਲੈਕਸ਼ਨ ਸੀ, ਇਲੈਕਸ਼ਨ ਤੋਂ ਬਾਅਦ ਕਾਂਗਰਸ ਨੇ ਉੱਥੇ ਇਕੱਠੇ ਹੋ ਕੇ ਕੈਪੀਟਲ ਹਿੱਲ ਦੇ ਵਿੱਚ ਅਨਾਉਂਸ ਕਰ ਦੇਣਾ ਸੀ ਵੀ ਜੋ ਬਾਈਡਨ ਜਿੱਤ ਗਏ ਤੇ ਟਰੰਪ ਹਾਰ ਗਿਆ। ਡੋਨਲਡ ਟਰੰਪ ਇਹ ਮੰਨਣ ਨੂੰ ਤਿਆਰ ਨਹੀਂ ਸੀ। ਇੱਕ ਭਾਸ਼ਣ ਦਿੱਤਾ, ਭਾਸ਼ਣ ਤੋਂ ਬਾਅਦ ਭੀੜ ਭੜਕ ਗਈ, ਭੜਕ ਕੇ ਤੇ ਉਹਨਾਂ ਨੇ ਉੱਥੇ ਜਾ ਕੇ ਹਮਲਾ ਕਰ ਦਿੱਤਾ, ਕਈ ਕੁਛ ਕੀਤਾ ਤੇ ਬਾਅਦ ਦੇ ਵਿੱਚ ਹਜੇ ਤੱਕ ਉਹ ਕੇਸ ਜਿਹੜੇ ਚੱਲ ਰਹੇ ਆ, ਇੱਥੋਂ ਤੱਕ ਕਿ ਸਾਬਕਾ ਰਾਸ਼ਟਰਪਤੀ ਨੂੰ ਵੀ ਉਹ ਕੇਸ ਭੁਗਤਣੇ ਪੈ ਰਿਹਾ ਤੇ ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਿਸੇ ਸਾਬਕਾ ਰਾਸ਼ਟਰਪਤੀ ਦੇ ਉੱਤੇ ਇਹ ਦੋਸ਼ ਲੱਗੇ ਹੋਣ। ਉਹਦੇ ਬਾਰੇ ਕਈ ਕਨਸਪੀਰੇਸੀ ਥਿਊਰੀਜ਼ ਬਣੀਆਂ। ਇੱਕ ਕਨਸਪੀਰੇਸੀ ਥਿਊਰੀ ਉਹਨਾਂ ਦੇ ਵਿੱਚੋਂ ਇਹ ਸੀਗੀ, ਜਾਂ ਮੀਡੀਆ ਜਿਹੜਾ ਇਹ ਕਹਿ ਰਿਹਾ ਸੀ ਕਿ ਜਿਹੜਾ ਇਹ ਸਾਰਾ ਕੁਝ ਸੀਗਾ, ਇਹ ਸਾਰੇ ਕੁਝ ਨੂੰ ਕਹਿ ਲਓ ਕਿ ਇਨਸਟੀਗੇਟ ਕਰਨ ਦੇ ਲਈ, ਇਹਨੂੰ ਭੜਕਾਉਣ ਦੇ ਲਈ ਜਾਂ ਇਹਨੂੰ ਉੱਥੇ ਜਾ ਕੇ ਇਹ ਕੰਮ ਕਰਾਉਣ ਦੇ ਪਿੱਛੇ FBI ਦਾ ਹੱਥ ਆ। ਹੁਣ ਇਹ ਥਿਊਰੀ ਇੱਕ ਪਤਾ ਨਹੀਂ ਕਿੰਨੀ ਕੁ ਸਹੀ ਸੀ ਜਾਂ ਕਿੰਨੀ ਕੁ ਗਲਤ ਸੀ, ਸਬੂਤ ਇਹਦਾ ਕੋਈ ਨਹੀਂ, ਪਰ ਇੱਕ ਸਰਵੇ ਹੋਇਆ, ਉਹਦੇ ਦੇ ਵਿੱਚ ਇਹ ਕਹਿ ਰਹੇ ਆ 25% ਅਮਰੀਕਨਸ ਇਸ ਵੇਲੇ ਯਕੀਨ ਕਰ ਰਹੇ ਆ ਕਿ ਜਾਂ ਤਾਂ ਪੱਕਾ ਤੇ ਜਾਂ ਥੋੜਾ ਬਹੁਤਾ ਇਹ ਸੱਚ ਆ ਕਿ FBI ਨੇ ਜਿਹੜਾ ਜਨਵਰੀ 6 2021 ਦਾ ਅਟੈਕ ਸੀ ਉਹਨੂੰ ਇਨਸਟੀਗੇਟ ਕੀਤਾ, ਉਹਨੂੰ ਸ਼ੁਰੂ ਕਰਵਾਇਆ ਜਾਂ ਉੱਥੇ ਜਿਹੜੀ ਉਹਦੇ ਪਿੱਛੇ FBI ਦਾ ਹੱਥ ਸੀ। ਤੇ ਇਹ US capital ਦੇ ਉੱਤੇ ਔਰ ਇੱਕ ਜਿਹੜਾ ਉਹ ਕਨਸੈਪਟ, ਗਲਤ ਕਨਸੈਪਟ ਜਿਹੜਾ ਰਾਈਟ ਵਿੰਗ ਦੇ ਮੀਡੀਆ ਨੇ ਪ੍ਰਮੋਟ ਕੀਤਾ ਸੀ ਤੇ ਫੈਡਰਲ ਆ ਜਿਹੜੀ ਐਨਫੋਰਸਮੈਂਟ ਆ, ਉਹਨਾਂ ਨੇ ਲਗਾਤਾਰ ਇਸ ਚੀਜ਼ ਨੂੰ ਡਿਨਾਈ ਕੀਤਾ ਵੀ ਇਹਦੇ 'ਚ ਕੋਈ ਸੱਚਾਈ ਨਹੀਂ, FBI attack ਕਿਉਂ ਕਰਵਾਊਗੀ? ਪਰ ਜਿਹੜਾ ਰਾਈਟ ਵਿੰਗ ਮੀਡੀਆ ਸੀ ਉਹ ਇਸ ਗੱਲ ਦੇ ਉੱਤੇ ਅੜਿਆ ਸੀ। ਤੇ ਹੁਣ ਅੱਜ ਜਦੋਂ ਉਹਦੀ ਤੀਜੀ ਐਨੀਵਰਸਰੀ ਆਉਣ ਲੱਗੀ ਆ 6 ਜਨਵਰੀ 2021 ਦੀ, ਤੇ ਉਸ ਵੇਲੇ ਵੀ ਜਿਹੜਾ ਇਹਨੂੰ ਇਸ ਤਰੀਕੇ ਦੇ ਨਾਲ 25% ਅਮਰੀਕਨ ਹਜੇ ਵੀ ਇਹ ਮੰਨ ਰਹੇ ਆ ਵੀ ਇਹ ਗੱਲ ਸੱਚੀ ਆ, ਇਹਦੇ ਪਿੱਛੇ ਕਿਸੇ ਨਾ ਕਿਸੇ ਤਰ੍ਹਾਂ FBI ਸੀਗੀ।
ਪੋਸਟ UMD ਪੋਲ ਆ, ਇਹਨਾਂ ਨੇ ਦੇਖਿਆ ਕਿ 11% ਪਬਲਿਕ ਓਵਰਆਲ ਇਹ ਸੋਚਦੀ ਆ ਕਿ ਉੱਥੇ ਜਿਹੜੇ ਸੋਲਿਡ ਐਵੀਡੈਂਸਸ ਨੇ ਕਿ ਜਿਹੜੀ FBI ਸੀ ਉਹ ਆਪਰੇਟਿਵ ਸੀਗੀ, ਕੰਮ ਕਰ ਰਹੀ ਨਹੀਂ ਸੀਗੀ ਆਰਗੇਨਾਈਜ਼ਡ ਤਰੀਕੇ ਦੇ ਨਾਲ, ਤੇ ਉਹਨਾਂ ਨੇ ਇਸ ਅਟੈਕ ਦੇ ਲਈ ਲੋਕਾਂ ਨੂੰ ਇਨਕਰੇਜ ਕੀਤਾ, ਭਾਵ ਉਤਸ਼ਾਹਤ ਕੀਤਾ, 11% ਲੋਕ, ਜਦੋਂ ਕਿ 13% ਇਹ ਕਹਿੰਦੇ ਆ ਵੀ ਇਹ ਸਸਪੀਸ਼ੀਅਸ ਚੀਜ਼ ਆ, ਪਤਾ ਨਹੀਂ ਇਹਦੇ ਬਾਰੇ ਕਿਹੜੀ ਗੱਲ ਆ। ਜਿਹੜੇ ਰਿਪਬਲਿਕਨਸ ਨੇ ਉਹਨਾਂ ਦੇ ਵਿੱਚੋਂ 34% ਇਹ ਕਹਿੰਦੇ ਆ ਕਿ FBI ਨੇ ਇਹ ਆਰਗੇਨਾਈਜ਼ ਕੀਤਾ ਤੇ ਇਨਕਰੇਜ ਕੀਤਾ ਇਸ ਇਨਸਰੈਕਸ਼ਨ ਨੂੰ, ਜਿਹੜੀ ਬਗਾਵਤ ਸੀਗੀ ਉੱਥੇ, ਜਿਹਦੇ ਦੋਸ਼ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਤੇ ਵੀ ਲੱਗਿਆ ਵੀ ਇਹ 34% ਰਿਪਬਲਿਕਨ, 11% ਤੇ ਅਮਰੀਕਨ ਪੂਰੇ ਆ ਨਾ, 34% ਜਿਹੜੇ ਰਿਪਬਲਿਕਨਸ ਦੇ ਵਿੱਚ ਉਹ ਇਹ ਗੱਲ ਦੇ ਨਾਲ ਸਹਿਮਤ ਆ, ਤੇ ਜਦੋਂ ਕਿ 30% ਇੰਡੀਪੈਂਡੈਂਟ ਤੇ 13% ਜਿਹੜੇ ਡੈਮੋਕ੍ਰੈਟਸ ਵੀ ਇਹ ਗੱਲ ਮੰਨਦੇ ਆ ਕਿ ਇਹਦੇ ਪਿੱਛੇ FBI ਸੀਗੀ। ਜਿਹੜੇ ਰਿਜ਼ਲਟਸ ਨੇ ਉਹ ਇਹ ਦੱਸਦੇ ਆ ਕਿ ਜਿਹੜੀ ਮਿਸ ਇਨਫੋਰਮੇਸ਼ਨ ਆ ਜਨਵਰੀ 6 ਦੇ ਬਾਰੇ ਉਹ ਕਾਫੀ ਜ਼ਿਆਦਾ ਫੈਲੀ ਯੂਨਾਈਟਿਡ ਸਟੇਟਸ ਦੇ ਵਿੱਚ, ਤੇ ਜਿਹੜੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਆ, ਕੈਂਪੇਨ ਆ, ਸਾਬਕਾ ਰਾਸ਼ਟਰਪਤੀ ਰਿਪਬਲਿਕਨ ਕੈਂਡੀਡੇਟ ਡੋਨਲਡ ਟਰੰਪ ਇਸ ਵੇਲੇ ਚਰਚਾ ਦੇ ਵਿੱਚ ਆ ਤੇ ਲਗਾਤਾਰ ਜਿਹੜੀ ਉਹਨਾਂ ਦੀ ਸਪੋਰਟ ਵੀ ਲੋਕਾਂ ਨੇ ਕੀਤੀ ਆ, ਤੇ ਸਾਰੀਆਂ ਜਿਹੜੀ ਇਨਵੈਸਟੀਗੇਸ਼ਨ ਦੇ ਬਾਵਜੂਦ 725 ਜਿਹੜੀਆਂ ਫੈਡਰਲ ਪ੍ਰੋਸੀਕਿਊਸ਼ਨਸ ਹੋਈਆਂ ਜਨਵਰੀ 6 ਦੇ ਮਾਮਲੇ ਦੇ ਵਿੱਚ, ਕੋਈ ਵੀ ਇਦਾਂ ਦਾ ਐਵੀਡੈਂਸ ਇਹਨਾਂ 725 ਜਿਹੜੀਆਂ ਪ੍ਰੋਸੀਕਿਊਸ਼ਨ ਸੀਗੀਆਂ ਇਦਾਂ ਦਾ ਸਾਹਮਣੇ ਨਹੀਂ ਆਇਆ ਕਿ ਇਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਵੀ FBI ਦੀ ਇਨਵੋਲਵਮੈਂਟ ਹੋ ਸਕਦੀ ਹੈ। ਜਿਹੜੀ ਇੱਕ ਬਹੁਤ ਛੋਟੀ ਜਿਹੀ ਮਾਈਨੋਰਿਟੀ ਅਮਰੀਕਾ ਦੀ ਹਜੇ ਵੀ ਇਸ ਕਨਸਪੀਰੇਸੀ ਥਿਊਰੀ ਨੂੰ ਮੰਨਦੀ ਆ ਤੇ ਕਿ ਜਿਹੜੇ ਕੈਪੀਟਲ ਹਿੱਲ ਦੇ ਵੱਲ ਨੂੰ ਇਹ ਕਿੱਦਾਂ ਜਿਹੜਾ 3 ਸਾਲ ਪਹਿਲਾਂ ਭੀੜ ਆ ਇੱਕ ਤਰੀਕੇ ਦੇ ਨਾਲ ਗਈ ਸੀਗੀ। ਜਿਹੜੇ ਲੋਕ ਆ ਉੱਥੇ ਆਪਣੇ ਵਿਊ ਐਕਸਪ੍ਰੈਸ ਕਰਨ ਗਏ ਸੀ ਤੇ ਟਰੰਪ ਨੂੰ ਸਪੋਰਟ ਕਰਨ ਗਏ ਸੀ, ਉਹ ਪੀਸਫੁਲ ਸੀਗੇ। ਇੱਕ ਇੰਡੀਪੈਂਡੈਂਟ ਵੋਟਰ ਟੈਕਸਸ ਦਾ ਕਹਿ ਰਿਹਾ, ਜਿਹੜਾ ਸਰਕਾਰ ਸੀਗੀ ਉਸ ਕਿਸ ਤਰੀਕੇ ਦੇ ਨਾਲ ਜਿਹੜੀ FBI ਸੀ, ਦੀ police ਸੀਗੀ ਜਿਹੜੀ ਉੱਥੇ ਸੀਗੀ ਜਾਂ ਹੋਰ ਜਿਹੜੇ ਲੋਕ ਸੀਗੇ, ਉਹ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇਹ ਸਾਰੇ ਚੀਜ਼ ਜਨਵਰੀ 6 ਦੀ ਇਨਸਰੈਕਸ਼ਨ ਦੇ ਵਿੱਚ ਸ਼ਾਮਲ ਦੱਸੇ ਜਾ ਰਹੇ ਆ। ਤੇ ਹੁਣ ਪਤਾ ਨਹੀਂ ਇਹਦੇ ਵਿੱਚ ਸੱਚਾਈ ਕੀ ਆ, ਪਰ ਇਹ ਚਰਚਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੀ ਚਰਚਾ ਫੈਲਣੀ ਤੇ ਉਹਦੇ ਪਿੱਛੇ ਜ਼ਿੰਮੇਵਾਰ ਕੌਣ ਆ, ਉਹਦੇ ਸੰਬੰਧੀ FBI ਦਾ ਨਾਂ ਆਉਣਾ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲਬਾਤ ਦੱਸੀ ਜਾ ਰਹੀ ਆ। ਹੁਣ ਜਿਹੜੇ ਲੋਕ ਜਿਹੜੇ ਮੀਡੀਆ ਨੂੰ ਸੁਣਦੇ ਆ, ਉਹਨਾਂ ਲੋਕਾਂ ਦੇ ਵਿੱਚ ਵੀ ਇਸ ਕਨਸਪੀਰੇਸੀ ਥਿਊਰੀਜ਼ ਨੂੰ ਲੈ ਕੇ ਆਪਣੇ ਆਪਣੇ ਵਿਚਾਰ ਨੇ।
ਜਿਹੜੀ ਇੱਕ ਇਹ ਵੀ ਪੋਲ 'ਚੋਂ ਪਤਾ ਲੱਗਿਆ ਕਿ ਜਿਹੜੇ 40% ਅਮਰੀਕਨ ਨੇ ਜਿਹੜੇ ਉਹ ਕਹਿੰਦੇ ਆ ਕਿ ਜਿਹੜੀ ਫੌਕਸ ਨਿਊਜ਼ ਆ ਉਹ ਉਹਨਾਂ ਦਾ ਪ੍ਰਾਇਮਰੀ ਨਿਊਜ਼ ਸੋਰਸ ਆ, ਤੇ ਉਹ ਇਹ ਮੰਨਦੇ ਆ ਕਿ FBI organise ਕੀਤਾ ਤੇ ਇਨਕਰੇਜ ਕੀਤਾ ਇਸ ਅਟੈਕ ਨੂੰ। ਜਿਹੜੀ ਫੌਕਸ ਨਿਊਜ਼ ਸੁਣਨ ਵਾਲੇ 40% ਇਹ ਗੱਲ ਮੰਨਦੇ ਆ, ਤੇ ਦੂਜੇ ਪਾਸੇ ਜਿਹੜੇ CNN ਜਾਂ ਜਿਹੜੇ MSNBC ਆ ਉਹਨੂੰ ਸੁਣਨ ਵਾਲੇ 13 ਜਾਂ 16% ਕਹਿੰਦੇ ਆ ਵੀ ਜਿਹੜੀ ਉਹਨਾਂ ਦੀ ਇਹ ਇਸ ਤਰ੍ਹਾਂ ਦੀ ਗਿਣਤੀ ਹੈ। ਤੇ ਜਿਹੜੇ 44% ਜਿਹੜੇ ਵੋਟ ਜਿਹਨਾਂ ਨੇ ਟਰੰਪ ਦੇ ਲਈ ਵੋਟ ਕੀਤਾ ਸੀ ਉਹ 44% ਕਹਿੰਦੇ ਵੀ ਇਹਦੇ ਪਿੱਛੇ FBI ਸੀਗੀ। ਹੁਣ ਪਤਾ ਨਹੀਂ ਕੀ ਇਹਦੇ ਵਿੱਚੋਂ ਗੱਲਬਾਤ ਨਿਕਲਦੀ ਹੈ, ਪਰ ਜਿੱਦਾਂ ਜਿੱਦਾਂ ਹੁਣ ਜਨਵਰੀ 6 ਨੇੜੇ ਆਉਂਦੀ ਹੈ, ਪਰਸੋਂ ਤੱਕ ਇਸ ਵੇਲੇ ਹੁਣ ਦੇ ਰਾਸ਼ਟਰਪਤੀ ਜੋ ਬਾਈਡਨ ਕੋਲ ਵੀ ਮੌਕਾ ਹੋਣਾ ਵੀ ਉਹ ਜਨਵਰੀ 6 ਦੇ ਨਾਂ ਦੇ ਉੱਤੇ ਡੋਨਲਡ ਟਰੰਪ ਦੇ ਵਿਰੋਧ ਦੇ ਵਿੱਚ ਜਿੰਨਾ ਕੁ ਕੁਝ ਬੋਲ ਸਕਦੇ ਆ ਬੋਲਣ। ਤੇ ਇਹ ਵੀ ਆ ਕਿ ਇਹ ਅਮਰੀਕਾ ਦੇ ਇਤਿਹਾਸ ਦਾ ਇੱਕ ਕਾਲਾ ਪੰਨਾ ਸੀ 6 ਜਨਵਰੀ 2021 ਨੂੰ, ਜਦੋਂ ਇਹ ਭੜਕੇ ਹੋਏ ਲੋਕਾਂ ਨੇ ਇਕੱਠੇ ਹੋ ਕੇ ਤੇ ਪੂਰੇ ਦੇ ਪੂਰੇ ਕੈਪੀਟਲ ਹਿੱਲ ਦੇ ਉੱਤੇ ਹਮਲਾ ਕਰ ਦਿੱਤਾ ਸੀ, ਤੇ ਜਿਹੜਾ ਕਿ ਅਮਰੀਕਾ ਦੇ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਸੀ ਹੋਇਆ, ਉਹ ਪਿਛਲੇ ਉਸ ਸਮੇਂ ਦੇ ਵਿੱਚ ਵਾਪਰਿਆ। ਅਗਲੀ ਗੱਲਬਾਤ ਦੋਸਤੋ ਕੋਵਿਡ ਬਾਰੇ। ਕੋਵਿਡ ਆਇਆ ਚਲੇ ਗਿਆ, ਬਹੁਤ ਸਾਰੀ ਤਬਾਹੀ ਕੀਤੀ ਇਹਨੇ। ਹੁਣ ਲੋਕ ਭੁੱਲ ਭੁਲਾ ਚੁੱਕੇ ਆ ਇਸ ਗੱਲ ਦੇ ਨਾਲ, ਪਾਬੰਦੀਆਂ ਸਾਰੀਆਂ ਹਟ ਚੁੱਕੀਆਂ, ਪਰ ਹਜੇ ਵੀ ਅਮਰੀਕਾ ਦੇ ਵਿੱਚੋਂ ਖਬਰਾਂ ਆ ਰਹੀਆਂ ਕਿ ਕੋਵਿਡ-19 ਦੇ ਨੰਬਰ ਵੱਧ ਰਹੇ। ਹਾਲਾਂਕਿ ਤੇ ਖਬਰ ਰੋਜ਼ ਹੀ ਆਉਂਦੀ ਹੈ ਕੋਵਿਡ-19 ਦੇ ਨੰਬਰ ਇੰਨੇ ਹੋ ਗਏ, ਇੰਨੇ ਹੋ ਗਏ, ਪਰ ਜਦੋਂ ਹੁਣ ਇੱਕ ਖਾਸ ਹੱਦ ਤੋਂ ਜ਼ਿਆਦਾ ਇਹਨਾਂ ਨੂੰ ਲੱਗਣ ਲੱਗ ਜਾਂਦਾ ਤੇ ਉਸ ਵੇਲੇ ਫਿਰ ਇਸ ਚੀਜ਼ ਦੇ ਵੱਲ ਜ਼ਿਆਦਾ ਧਿਆਨ ਦਿੱਤਾ ਜਾਂਦਾ ਆ। ਡਾਕਟਰ ਕਹਿੰਦੇ ਆ ਕਿ ਪਬਲਿਕ ਹੈਲਥ ਅਫੀਸ਼ੀਅਲਸ ਜਿਹੜੀ ਟਰਾਂਸਮਿਸ਼ਨ ਆ ਅਮਰੀਕਨਸ ਦੀ, ਜਦੋਂ ਹੁਣ ਸਕੂਲਾਂ ਦੇ ਵਿੱਚ ਵਾਪਸ ਆਏ ਆ ਜਾਂ ਕੰਮ ਦੇ ਉੱਤੇ ਆਏ ਆ ਛੁੱਟੀਆਂ ਤੋਂ ਬਾਅਦ, ਉਸ ਵੇਲੇ ਜ਼ਿਆਦਾ ਹੋ ਗਿਆ। ਇਹ ਪਤਾ ਕਿੱਥੋਂ ਲੱਗਦਾ ਇਹਨਾਂ ਨੂੰ ਕਿ ਕਰੋਨਾ ਵਾਇਰਸ ਜ਼ਿਆਦਾ ਫੈਲ ਰਿਹਾ? ਜਿਹੜੇ ਸੈਂਪਲਸ ਲੈਂਦੇ ਆ ਉਹ ਡਿਟੈਕਟ ਕਰਦੇ ਆ ਇਹ ਸੈਂਪਲਸ, ਉਹਦੇ ਵਿੱਚੋਂ ਜਿਹੜੇ ਵੇਸਟ ਵਾਟਰ ਸੈਂਪਲਿੰਗ ਆ ਉਹਦੇ ਵਿੱਚੋਂ ਪਤਾ ਲੱਗਦਾ ਕਿ ਇਨਫੈਕਸ਼ਨ ਜਿਹੜੀ ਆ ਉਹ ਕਾਫੀ ਜ਼ਿਆਦਾ ਵਧੀ ਆ ਤੇ ਆ ਵਿੰਟਰ ਦੇ ਵਿੱਚ ਹੋਰ ਜ਼ਿਆਦਾ ਹੋ ਸਕਦੀ ਆ। ਜਿੱਥੇ ਜਿਵੇਂ ਕੁਝ ਥਾਵਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਚੈੱਕ ਕੀਤਾ ਗਿਆ, ਲਾਸ ਐਂਜਲਸ ਕਾਉਂਟੀ ਦੇ ਵਿੱਚ ਇਹਨਾਂ ਨੇ ਮਾਸਕ ਫੇਰ ਦੁਬਾਰਾ ਕਿਹਾ ਸੀ ਵੀ ਇਹ ਪਾਏ ਜਾਣ, ਰੈਕਮੈਂਡ ਕੀਤੇ ਸੀ। JN.1 ਜਿਹੜਾ ਨਵਾਂ ਡੋਮੀਨੈਂਟ ਵੇਰੀਐਂਟ ਆ ਉਹ ਇਸ ਵੇਲੇ ਸਪੈਸ਼ਲੀ ਜਿਹੜੀ ਇਨਫੈਕਸ਼ਨ ਆ ਇਹ ਫੈਲਾ ਰਿਹਾ ਆ ਤੇ ਜਿਹੜੀ ਵੈਕਸੀਨੇਸ਼ਨ ਆ ਉਹਨੂੰ ਇਨਕਰੇਜ ਕੀਤਾ ਗਿਆ ਸੀ। ਕੁਝ ਫੋਟੋ ਜਿਹੜੀਆਂ ਪੋਜ਼ਿਟਿਵ ਕਰੋਨਾ ਵਾਇਰਸ ਟੈਸਟ ਦੀਆਂ ਇੱਕ ਵਾਰੀ ਫੇਰ ਸੋਸ਼ਲ ਮੀਡੀਆ ਦੇ ਉੱਤੇ ਪੈਣੀਆਂ ਸ਼ੁਰੂ ਹੋ ਗਈਆਂ ਆ। ਬਹੁਤ ਘੱਟ ਲੋਕ ਆ ਜਿਹੜੇ ਹਸਪਤਾਲ ਜਾ ਰਹੇ ਆ ਪਿਛਲੇ ਸਾਲ ਦੇ ਮੁਕਾਬਲੇ। Centre for Disease Control and Prevention ਨੇ 29,000 ਕੋਵਿਡ ਹਸਪੀਟਲਾਈਜੇਸ਼ਨ ਹਫਤੇ ਦੇ ਵਿੱਚ ਕ੍ਰਿਸਮਸ ਤੋਂ ਪਹਿਲਾਂ ਰਿਪੋਰਟ ਕੀਤੀਆਂ ਸੀ, ਤੇ ਜਿਹੜੀਆਂ ਰੀਸੈਂਟ ਡਾਟਾ ਇਹ ਦੱਸਦਾ ਆ ਕਿ ਜਿੱਥੇ ਪਿਛਲੇ ਜੇ ਹੁਣ 29,000 ਸੀ ਤੇ ਪਿਛਲੇ ਸਾਲ 39,000, 39,000 ਦਾ ਇਹ ਡਾਟਾ ਦੱਸਿਆ ਜਾ ਰਿਹਾ। ਪਰ ਇਸ ਵੇਲੇ ਜਿਹੜਾ ਨਵਾਂ ਵੇਰੀਐਂਟ ਦੱਸਿਆ ਜਾ ਰਿਹਾ, ਇਹ ਕਹਿੰਦੇ ਆ ਕਿ ਕਾਫੀ ਨੁਕਸਾਨ ਕਰ ਰਿਹਾ ਹੈ। ਤੇ ਜਦੋਂ ਇਹ ਵੇਸਟ ਵਾਟਰ ਦਾ ਐਨਾਲਿਸਿਸ ਕਰਦੇ ਆ ਤੇ ਜਿਹੜਾ ਵੇਸਟ ਵਾਟਰ ਦੇ ਵਿੱਚ ਜਦੋਂ ਕੋਵਿਡ ਆ ਜਾਏ ਤੇ ਫਿਰ ਉਹਦੇ ਤੋਂ ਬਾਅਦ ਇਹ ਅਸਲ ਦੇ ਵਿੱਚ ਦਿਸਣਾ ਸ਼ੁਰੂ ਹੋ ਜਾਂਦਾ ਆ। ਸੋ ਇਹਦਾ ਮਤਲਬ ਇਹ ਆ ਕਿ ਵੇਸਟ ਵਾਟਰ ਦੇ ਵਿੱਚੋਂ ਹੁਣ ਜੇਕਰ ਸੈਂਪਲ ਦੇ ਵਿੱਚ ਆ ਰਹੇ ਆ ਤੇ ਕਮਿਊਨਿਟੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇੰਨੇ ਜ਼ਿਆਦਾ ਹੋ ਸਕਦੇ ਆ ਕਿ ਇੱਕ ਵਾਰੀ ਫੇਰ ਸਮੱਸਿਆ ਪੈਦਾ ਹੋ ਜਾਵੇ। ਹਾਲਾਂਕਿ ਅੱਗੇ ਨਾਲੋਂ ਅੰਕੜੇ ਘਟੇ ਆ ਪਿਛਲੇ ਸਾਲ ਦੇ ਮੁਕਾਬਲੇ, ਪਰ ਇਹ ਵੀ ਕਿਹਾ ਜਾਂਦਾ ਕਿ ਕੋਵਿਡ ਇੱਥੋਂ ਕਦੇ ਵੀ ਨਹੀਂ ਜਾਣਾ, ਥੋੜ੍ਹਾ ਬਹੁਤਾ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿੱਦਾਂ ਫਲੂ ਹੁੰਦਾ ਹੈ ਉਸੇ ਫਾਰਮ ਦੇ ਵਿੱਚ ਇਹ ਰਹਿਣਾ ਆ। ਪਰ ਫਿਰ ਵੀ ਕਿਉਂਕਿ ਕੋਵਿਡ ਨੇ ਪਹਿਲਾਂ ਨੁਕਸਾਨ ਬਹੁਤ ਕੀਤਾ ਆ, ਉਸ ਵੇਲੇ ਤੋਂ ਲੋਕ ਡਰੇ ਜਿਹੜੇ ਇਸ ਵੇਲੇ ਚਿੰਤਾ ਦੇ ਵਿੱਚ ਪਏ ਆ। ਅਗਲੀ ਗੱਲਬਾਤ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਬਾਰੇ। ਹੁਣ ਕਿਉਂਕਿ ਇਲੈਕਸ਼ਨ ਨੇੜੇ ਆ ਰਹੀ ਹੈ, ਇਹ ਉਮੀਦਵਾਰ ਨੇ, ਉਮੀਦਵਾਰ ਲਈ ਦੌੜ ਦੇ ਵਿੱਚ ਸ਼ਾਮਲ ਨੇ ਤੇ ਕਾਫੀ ਚਾਂਸਸ ਨੇ ਕਿ ਰਿਪਬਲਿਕਨ ਦੇ ਉਮੀਦਵਾਰ ਡੋਨਲਡ ਟਰੰਪ ਹੀ ਹੋਣਗੇ ਅਮਰੀਕਾ ਦੇ ਵਿੱਚ। ਹੁਣ ਇਹਨਾਂ ਦੀ ਇੱਕ ਇੱਕ ਗੱਲ ਪੁਰਾਣੀ ਕੱਢੀ ਜਾ ਰਹੀ ਹੈ ਤੇ ਹੁਣ ਇੱਕ ਗੱਲ ਹੋਰ ਨਵੀਂ ਸਾਹਮਣੇ ਆਈ ਹੈ, ਜਿੱਥੇ ਕਿ ਇਹਨਾਂ ਦੇ ਉੱਤੇ ਚਾਰ ਵੱਡੇ ਕੇਸ ਚੱਲ ਰਹੇ ਆ। ਉਹਨਾਂ ਤੋਂ ਬਾਅਦ ਹੁਣ ਕਿਹਾ ਗਿਆ ਕਿ ਡੋਨਲਡ ਟਰੰਪ ਜਦੋਂ ਰਾਸ਼ਟਰਪਤੀ ਸੀਗੇ, ਪ੍ਰੈਜ਼ੀਡੈਂਟ ਸੀਗੇ, ਉਸ ਵੇਲੇ ਇਹਨਾਂ ਦੇ ਬਿਜ਼ਨਸ ਨੇ ਘੱਟੋ ਘੱਟ 7.8 ਮਿਲੀਅਨ ਡਾਲਰ ਦੀ ਪੇਮੈਂਟ ਫੋਰਨ ਗਵਰਨਮੈਂਟ ਤੋਂ ਰਿਸੀਵ ਕੀਤੀ ਹੈ। ਅਮਰੀਕਾ ਨੇ ਨਹੀਂ, ਜਿਹੜੀ ਡੋਨਲਡ ਟਰੰਪ ਦਾ ਆਪਣਾ ਬਿਜ਼ਨਸ ਆ, ਉਸ ਬਿਜ਼ਨਸ ਦੇ ਵਿੱਚ ਪੈਸਾ ਆਇਆ 7.8 ਮਿਲੀਅਨ ਡਾਲਰ ਤੇ ਪੈਸਾ ਅਮਰੀਕਾ ਤੋਂ ਬਾਹਰੋਂ ਆਇਆ ਤੇ 20 ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚੋਂ ਆਇਆ, ਜਿਹਨਾਂ ਦੇ ਵਿੱਚ ਚੀਨ ਵੀ ਸ਼ਾਮਲ ਆ। ਚਾਈਨਾ, ਸਾਊਦੀ ਅਰੇਬੀਆ, ਕਤਰ, ਜਿਹੜੀਆਂ ਰਿਪੋਰਟਸ ਦੱਸਦੀਆਂ, ਇਹ ਡੈਮੋਕਰੇਟਸ ਨੇ ਦਿੱਤੀਆਂ, ਜਿਹੜੇ ਹਾਊਸ ਓਵਰਸਾਈਟ ਕਮੇਟੀ ਨੇ ਉਹਨਾਂ ਨੇ ਰਿਪੋਰਟ ਦਿੱਤੀ ਆ ਵੀ ਇਹ ਪੈਸਾ ਕਿੱਥੋਂ ਆਇਆ। 7.8 ਮਿਲੀਅਨ ਡਾਲਰ ਜਿੰਨਾ ਚਿਰ ਡੋਨਲਡ ਟਰੰਪ ਰਾਸ਼ਟਰਪਤੀ ਰਹੇ ਆ, ਬਾਹਰਲੇ ਦੇਸ਼ਾਂ ਤੋਂ ਇੱਥੇ ਜਿਹੜਾ ਆਇਆ ਦੱਸਿਆ ਜਾ ਰਿਹਾ ਹੈ। ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਪੇਮੈਂਟ ਜਿਹੜੀ ਹੁਣ ਇਹ ਗਲਤ ਤਾਂ ਨਹੀਂ ਹੋਣਾ ਚਾਹੀਦਾ, ਜਿਹੜੀ ਕਨਸਟੀਟਿਊਸ਼ਨ ਦਾ ਇਸ ਬਾਹਰਲੇ ਦੇ ਨਾਲ ਸੰਬੰਧਿਤ ਕਲੌਜ਼ ਆ ਜਾਂ ਪ੍ਰੋਵੀਜ਼ਨ ਆ ਕਿ ਜਿਹੜੀ ਰੋਕਦੀ ਆ ਫੈਡਰਲ ਅਫੀਸ਼ੀਅਲ ਤੇ ਜਿਨ੍ਹਾਂ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਪ੍ਰੈਜ਼ੀਡੈਂਟ ਵੀ ਸ਼ਾਮਲ ਆ, ਉਹ ਕਿਸੇ ਕਿਸਮ ਦਾ ਪੈਸਾ ਜਾਂ ਕੋਈ ਗਿਫਟ ਕਿਸੇ ਵੀ ਬਾਹਰਲੀ ਸਰਕਾਰ ਤੋਂ ਬਿਨਾਂ ਕਾਂਗਰਸ ਦੀ ਆਗਿਆ ਤੋਂ ਐਕਸੈਪਟ ਨਹੀਂ ਕਰ ਸਕਦਾ। ਤੇ ਇਹਨਾਂ ਦੇ ਖਾਤੇ ਦੇ ਵਿੱਚ 7.8 ਮਿਲੀਅਨ ਡਾਲਰ ਆਇਆ ਕਿੱਥੋਂ? ਇਹ ਕਲੌਜ਼ ਜਿਹੜਾ ਕੇਂਦਰੀ ਮਤਲਬ ਬਿੰਦੂ ਆ ਇਸ ਚੀਜ਼ ਦਾ ਤੇ ਲੀਗਲ ਡਿਬੇਟ ਡੈਮੋਕ੍ਰੈਟ ਕੰਟਰੋਲਡ ਜਿਹੜਾ ਹਾਊਸ ਆ ਉਹਨਾਂ ਦੇ ਵਿੱਚ ਸੀਗਾ ਕਿ ਉਹ ਕਿਸੇ ਤਰ੍ਹਾਂ ਜਿਹੜੇ ਟਰੰਪ ਦੇ ਫਾਈਨੈਂਸ਼ੀਅਲ ਰੈਕੋਰਡ ਆ ਉਹਦੇ ਤੱਕ ਐਕਸੈਸ ਇਹਨਾਂ ਦੀ ਹੋਵੇ। ਤੇ ਇਸ਼ੂ ਹੌਲੀ ਹੌਲੀ ਸੁਪਰੀਮ ਕੋਰਟ ਦੇ ਵਿੱਚ ਚਲੇ ਗਿਆ, ਪਰ ਕੋਈ ਰੂਲਿੰਗ ਇਸ ਕਿਸਮ ਦੀ ਜਿਹੜੀ ਸਾਹਮਣੇ ਨਹੀਂ ਆਈ ਕਿ ਜਿਹੜਾ ਇਹਨਾਂ ਨੇ ਜਿਹੜੀ ਪ੍ਰੈਜ਼ੀਡੈਂਸੀ ਦੇ ਦੌਰਾਨ ਕੁਝ ਇਲੀਗਲ ਇਸ ਤਰੀਕੇ ਦੇ ਨਾਲ ਕੀਤਾ ਆ। ਜਸਟਿਸਿਸ ਨੇ 2001 ਦੇ ਵਿੱਚ ਕਿਹਾ ਸੀ ਕਿ ਕੇਸ ਜਿਹੜਾ ਇੰਨਾ ਜ਼ਿਆਦਾ ਨਹੀਂ ਹੈ ਕਿ ਕਿਉਂਕਿ ਹੁਣ ਟਰੰਪ ਆਫਿਸ ਦੇ ਵਿੱਚ ਹੀ ਨਹੀਂ ਰਿਹਾ ਤੇ ਇਸ ਕਰਕੇ ਇਸ ਕੇਸ ਦਾ ਵੀ ਕੋਈ ਮਤਲਬ ਨਹੀਂ ਹੋ ਜਾਂਦਾ। ਹੁਣ ਜਦੋਂ ਇਹ 3 ਸਾਲ ਉਦੋਂ ਤੋਂ ਹੋ ਗਏ ਬਾਅਦ ਦੇ ਵਿੱਚ, ਤੇ ਜਦੋਂ ਕਿ ਦੂਜੀ ਵਾਰੀ ਟਰੰਪ ਪ੍ਰੈਜ਼ੀਡੈਂਟ ਬਣ ਸਕਦੇ ਆ, ਤੇ ਜਿਹੜੇ ਉਹਨਾਂ ਦੇ ਫਰੰਟ ਰਨਰ ਨੇ ਦੂਜੇ ਪਾਸੇ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਨੋਮੀਨੇਸ਼ਨ ਤੇ ਜਿਹੜੇ ਮਤਲਬ ਗੱਲਬਾਤ ਆ ਕਿ ਪ੍ਰੈਜ਼ੀਡੈਂਟ ਬਾਈਡਨ, ਬਹੁਤ ਸਾਰੇ ਪੋਲਸ ਦੇ ਵਿੱਚ ਦਿਖ ਰਹੇ ਆ ਕਿ ਬਾਈਡਨ ਟਰੰਪ ਨੂੰ ਟ੍ਰੇਲ ਕਰ ਰਹੇ ਆ। ਨੈਸ਼ਨਲ ਜਿਹੜੀਆਂ ਖਾਸ ਕਰ ਕੀ ਬੈਟਲ ਗਰਾਊਂਡ ਸਟੇਟਸ ਆ, ਉਹਨਾਂ ਦੇ ਵਿੱਚ ਜੇਕਰ ਸਪੋਰਟ ਦੇਖੀ ਜਾਵੇ। ਜਦੋਂ 2023 ਦੇ ਵਿੱਚ ਪਿਛਲੇ ਸਾਲ ਇਲੈਕਸ਼ਨ ਦੇ ਤੋਂ ਬਾਅਦ ਜਿਹੜੀ 22 ਦੇ ਵਿੱਚ ਮਿਡ ਟਰਮ ਹੋਈ ਆ, ਰਿਪਬਲਿਕਨ ਦਾ ਕੰਟਰੋਲ ਹਾਊਸ ਦੇ ਉੱਤੇ ਆ ਗਿਆ, ਤਾਂ ਜਿਹੜੀ ਹਾਊਸ ਓਵਰਸਾਈਟ ਕਮੇਟੀ ਸੀਗੀ ਉਹਦੇ ਚੇਅਰਮੈਨ ਜਿਹੜੇ ਸੀ ਜੇਮਸ ਕਾਮਰ, ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਸੀ ਇਨਵੈਸਟੀਗੇਸ਼ਨ ਦੇ ਵਿੱਚ ਟਰੰਪ ਦੇ ਉੱਤੇ ਜਿਹੜੇ ਉਸ ਕਲੌਜ਼ ਨੂੰ ਵਾਇਓਲੇਟ ਕਰਨ ਦੇ ਐਲੀਗੇਸ਼ਨ ਉਸ ਵੇਲੇ ਲੱਗੇ ਆ। ਤੇ ਹੁਣ ਜਦੋਂ ਇੱਕ ਵਾਰੀ ਫਿਰ ਇਹ ਕੇਸ ਜਿਹੜਾ ਦੁਬਾਰਾ ਚਰਚਾ ਦੇ ਵਿੱਚ ਆ, ਓਵਰਸਾਈਟ ਜਿਹੜੀ ਕਮੇਟੀ ਡੈਮੋਕ੍ਰੈਟਸ ਆ, ਜਿਹਦੇ ਵਿੱਚ ਕਾਫੀ ਵੱਡੇ ਬੰਦੇ ਦੱਸੇ ਜਾ ਰਹੇ ਆ, ਤੇ ਉਹਨਾਂ ਨੇ ਫਿਰ ਹੁਣ ਇਸ ਗੱਲ ਨੂੰ ਸਾਹਮਣੇ ਲਿਆਂਦਾ। ਦੇਖੋ ਇਸ ਜਿਹੜੀ 7.8 ਮਿਲੀਅਨ ਡਾਲਰ ਇਹਨਾਂ ਦੇ ਖਾਤੇ ਵਿੱਚ ਆਉਂਦਾ, ਉਹਦੀ ਕੀ ਐਕਸਪਲੇਨੇਸ਼ਨ ਹੁੰਦੀ ਹੈ ਤੇ ਇਹਦਾ ਕਿੰਨਾ ਕੁ ਨੁਕਸਾਨ ਡੋਨਲਡ ਟਰੰਪ ਦੀ ਜਿਹੜੀ ਇਹਨਾਂ ਦਾ ਕੈਂਡੀਡੇਸੀ ਆ ਐਜ਼ ਅ ਪ੍ਰੈਜ਼ੀਡੈਂਟ ਬਣਨ ਦੇ ਲਈ, ਉਹਦੇ ਉਮੀਦਵਾਰ ਬਣਨ ਦੇ ਲਈ, ਉਹਦੇ ਉੱਤੇ ਕਿੰਨਾ ਕੁ ਜ਼ਿਆਦਾ ਅਸਰ ਪੈਂਦਾ ਹੈ। ਇਸ ਵੇਲੇ ਇੱਕ ਕਾਫੀ ਵੱਡਾ ਮੁੱਦਾ ਜਿਹੜਾ ਚਰਚਾ ਦੇ ਵਿੱਚ ਆ, ਤੇ ਕੁਦਰਤੀ ਤੌਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਜਿੱਦਾਂ ਉਮੀਦਵਾਰ ਦੀ ਚੋਣ ਹੋਣੀ ਆ ਤੇ ਉੱਦਾਂ ਉੱਦਾਂ ਹੀ ਇਹ ਮਾਮਲਾ ਜਿਹੜਾ ਪਹਿਲਾਂ ਨਾਲੋਂ ਹੋਰ ਜ਼ਿਆਦਾ ਭਖੂਗਾ ਤੇ ਇਹਦੇ ਉੱਤੇ ਡਿਬੇਟ ਜਿਹੜਾ ਹੋਰ ਜ਼ਿਆਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ। ਦੋਸਤੋ, ਅਗਲੀ ਗੱਲਬਾਤ ਆ ਕਿ ਜਿਹੜੀ ਇਓਵਾ ਦੇ ਵਿੱਚ ਹਾਈ ਸਕੂਲ ਦੇ ਵਿੱਚ ਜਿਹੜੀ ਇੱਕ ਗੋਲੀ ਚੱਲੀ ਆ, ਉਹਦੇ ਬਾਰੇ ਕੁਝ ਅਪਡੇਟਸ ਅਜੇ ਆ ਰਹੀਆਂ। ਜਿਹੜੀ ਇੱਕ ਪੇਰੀ ਸ਼ਹਿਰ ਦੇ ਵਿੱਚ police ਨੂੰ ਸ਼ੂਟਰ ਦੀ ਸੂਚਨਾ ਮਿਲੀ ਆ 7:37 ਦੇ ਉੱਤੇ ਸਵੇਰੇ। ਜਿਹੜੀ ਡੈਲਸ ਕਾਉਂਟੀ ਸ਼ੈਰਿਫ ਹੈਗੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਬਹੁਤ ਸਾਰੇ ਉੱਥੇ ਫਿਰ ਐਮਰਜੈਂਸੀ ਵਹੀਕਲ ਪਹੁੰਚ ਗਏ। 15 ਸਾਲ ਦਾ ਜਿਹੜਾ ਇਹ ਜੈਂਡਰ ਸ਼ੇਲੀ ਹਾਲਵੇ ਦੇ ਵਿੱਚ ਸਕੂਲ ਦੇ ਵਿੱਚ ਸੀ। 18 ਸਾਲ ਦੀ ਰਸ਼ੇਲ ਕੈਰਸ 7:30 ਵਜੇ ਜਿਹੜੇ ਆ ਉਹ ਬੱਸ ਦੇ ਵਿੱਚ ਗਏ ਤੇ ਉੱਥੇ ਫਿਰ FBI agent ਆਉਂਦੇ ਆ, ਇਹ ਦੱਸਦੇ ਆ ਕਿ ਗੋਲੀਬਾਰੀ ਹੋਈ ਆ ਪੈਰੀ ਦੇ ਵਿੱਚ, ਇਓਵਾ ਦੇ ਵਿੱਚ। ਮਲਟੀਪਲ ਵਿਕਟਮ ਸਕੂਲ ਸ਼ੂਟਿੰਗ ਦੇ ਵਿੱਚ ਪਤਾ ਲੱਗ ਰਿਹਾ ਅੱਜ ਸਵੇਰੇ, ਤੇ ਸਟੂਡੈਂਟਸ ਜਿਹੜੇ ਜੋ ਸਕੂਲ ਦੇ ਵਿੱਚ ਪਹੁੰਚ ਰਹੇ ਸੀ ਤੇ ਵਿੰਟਰ ਬ੍ਰੇਕ ਤੋਂ ਬਾਅਦ ਉਹ ਵਾਪਸ ਆਏ ਸੀਗੇ, ਤੇ ਦੱਸਿਆ ਜਾ ਰਿਹਾ ਕਿ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਹਾਲਾਂਕਿ ਹਾਲੇ ਕੋਈ ਉਹ ਅੱਗੇ ਕੋਈ ਫਰਦਰ ਥ੍ਰੈਟ ਪਬਲਿਕ ਨੂੰ ਇਸ ਤਰ੍ਹਾਂ ਦਾ ਨਹੀਂ ਆ ਰਿਹਾ, ਤੇ ਪਰ ਸ਼ੂਟਰ ਜਿਹੜਾ ਉਹਦੀ ਮੌਤ ਹੋ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਉਹਨੂੰ ਆਇਡੈਂਟੀਫਾਈ ਕਰ ਲਿਆ ਗਿਆ, ਪਰ ਉਹਦੀ ਆਇਡੈਂਟੀਟੀ ਰਿਵੀਲ ਨਹੀਂ ਕੀਤੀ ਗਈ, ਲੋਕਾਂ ਨੂੰ ਨਹੀਂ ਦੱਸਿਆ ਵੀ ਉਹ ਕੌਣ ਸੀ ਜਾਂ ਕਿਉਂ ਉਹਨੇ ਗੋਲੀ ਚਲਾਈ ਹੈ। ਤੇ ਉਹ ਦੱਸਿਆ ਜਾ ਰਿਹਾ ਕਿ ਜਦੋਂ ਉਹਨਾਂ ਦੇ ਉੱਤੇ ਕਾਲ ਆਈ ਆ 7:30 ਵਜੇ ਕਿ ਇੱਥੇ ਗੋਲੀ ਚੱਲ ਰਹੀ ਹੈ, ਤਾਂ ਐਮਰਜੈਂਸੀ ਰਿਸਪੋਂਡੈਂਟ ਉੱਥੇ ਪੈਰੀ ਹਾਈ ਸਕੂਲ ਦੇ ਵਿੱਚ ਪਹੁੰਚੇ ਆ। ਇਹ ਡੈਸਮੌਨਸ ਤੋਂ 40 ਕੁ ਮੀਲ ਦੂਰ ਦੱਸਿਆ ਜਾ ਰਿਹਾ ਤੇ ਉੱਥੇ ਉਹ ਪਹੁੰਚ ਗਿਆ ਤੇ ਉਹਦੇ ਤੋਂ ਬਾਅਦ ਇਹ ਜਿਹੜੀ ਇਨਸੀਡੈਂਟ ਆ ਉੱਥੇ ਵਾਪਰਿਆ। ਹਾਲੇ ਕਿ ਸਕੂਲ ਸ਼ੁਰੂ ਨਹੀਂ ਸੀ ਹੋਇਆ, ਇਹ ਚੰਗੀ ਕਿਸਮਤ ਕਹੀ ਜਾ ਸਕਦੀ ਹੈ। ਕੁਝ ਸਟੂਡੈਂਟ ਹੀ ਉੱਥੇ ਤੇ ਜਿਹੜੀ ਫੈਕਲਟੀ ਉਹਨਾਂ ਦੇ ਟੀਚਰ ਸੀਗੇ ਉੱਥੇ ਬਿਲਡਿੰਗ ਦੇ ਵਿੱਚ ਸੀਗੇ ਤੇ ਉਹਦੇ ਤੋਂ ਬਾਅਦ ਜਿਹੜੀ ਇਹ ਘਟਨਾ ਵਾਪਰ ਗਈ। ਹਜੇ ਇਹਦੀਆਂ ਹੋਰ ਡਿਟੇਲਸ ਕੀ ਨੇ, ਹੋਰ ਵਿਸਥਾਰ ਕੀ ਆ, ਉਹ ਜਿੱਦਾਂ ਜਿੱਦਾਂ ਸਮਾਂ ਲੰਘਦਾ ਉੱਦਾਂ ਉੱਦਾਂ ਜਾਂ ਕੱਲ੍ਹ ਤੱਕ ਜਿਹੜੀਆਂ ਉਹ ਸਾਹਮਣੇ ਆਉਣਗੀਆਂ। ਪਰ ਇਹ ਇੱਕ ਹੋਰ ਜਿਹੜੀ ਸ਼ੂਟਿੰਗ ਅਮਰੀਕਾ ਦੇ ਵਿੱਚ ਹੋਈ ਹੈ। ਦੋਸਤੋ, ਅਗਲੀ ਗੱਲਬਾਤ ਨਿੱਕੀ ਹੇਲੀ। ਨਿੱਕੀ ਹੇਲੀ ਇਸ ਵੇਲੇ ਰਾਸ਼ਟਰਪਤੀ ਦੇ ਉਮੀਦਵਾਰ ਦੀ ਦੌੜ ਦੇ ਵਿੱਚ ਇਹਨਾਂ ਦਾ ਨਾਂ ਕਾਫੀ ਚਰਚਾ ਦੇ ਵਿੱਚ ਆ। ਪਹਿਲਾਂ ਸੀਗਾ ਕਿ ਪਹਿਲਾਂ ਡੋਨਲਡ ਟਰੰਪ ਦਾ ਨਾਂ ਪਹਿਲੇ ਨੰਬਰ ਤੇ ਸੀ, ਦੂਜੇ ਨੰਬਰ ਦੇ ਉੱਤੇ ਰੌਨ ਡਿਸੈਂਟਸ ਦਾ ਨਾਂ ਆਉਂਦਾ ਸੀ ਤੇ ਤੀਜੇ ਨੰਬਰ ਦੇ ਉੱਤੇ ਨਿੱਕੀ ਹੇਲੀ ਦਾ। ਹੁਣ ਪਿਛਲੇ ਥੋੜ੍ਹੇ ਸਮੇਂ ਤੋਂ ਗੱਲਬਾਤ ਉਲਟ ਹੋ ਗਈ ਹੈ। ਸਭ ਤੋਂ ਪਹਿਲਾਂ ਜਿਹੜੀ ਦਾਅਵੇਦਾਰੀ ਮੰਨੀ ਜਾ ਰਹੀ ਹੈ ਇਸ ਰਿਪਬਲਿਕਨ ਉਮੀਦਵਾਰ ਵਜੋਂ ਡੋਨਲਡ ਟਰੰਪ ਦੀ ਹੈ ਤੇ ਦੂਜੇ ਨੰਬਰ ਦੇ ਉੱਤੇ ਨਿੱਕੀ ਹੇਲੀ ਦੀ, ਜਿਹੜੀ GOP presidential candidate ਆ, ਕੁਛ ਜਿਹੜੀਆਂ ਉਹਨਾਂ ਥਾਵਾਂ ਦੇ ਉੱਤੇ ਮੰਨਿਆ ਜਾ ਰਿਹਾ। ਹੁਣ ਹੋਇਆ ਇਹ ਆ ਵੀ ਇਹਨਾਂ ਦਾ ਨਾਂ ਤੇ ਉੱਤੇ ਆ ਰਿਹਾ ਆ, ਪਰ ਇਹ ਆ ਕਿ ਇਹ ਕਹਿੰਦੇ ਆ ਥੋੜ੍ਹੀ ਦੇਰ ਨਾਲ ਰਿਹਾ ਆ, ਇਹਨਾਂ ਨੂੰ ਸਪੋਰਟ ਚਾਹੀਦੀ ਆ ਕਾਫੀ ਲੋਕਾਂ ਦੀ, ਇੰਡੀਪੈਂਡੈਂਟ ਵੋਟਰ ਦੀ, ਜਿਹੜੀ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਵਜੋਂ ਇਹਨਾਂ ਦੀ ਸਪੋਰਟ ਕਰਨ। ਪਰ ਹੁਣ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਸਪੋਰਟ ਤਾਂ ਹੈਗੀ ਆ, ਨੈਸ਼ਨਲ ਪੋਲਸ ਦੇ ਵਿੱਚ ਇਹਨਾਂ ਦਾ ਨੰਬਰ ਵੀ ਉੱਤੇ ਜਾ ਰਿਹਾ ਆ ਤੇ ਆਇਓਵਾ ਕਾਕਸ ਦੇ ਮਾਮਲੇ ਦੇ ਵਿੱਚ ਵੀ। ਪਰ ਹੁਣ ਜਿਹੜਾ ਇਹ ਪੋਜੀਸ਼ਨ ਇਹਨਾਂ ਦੀ ਬੈਟਰ ਹੋਈ ਆ ਪਰ ਲੇਟ ਹੋਈ ਆ। ਸੋ ਜਿਹੜੇ ਇਹਨਾਂ ਦੇ ਕਿਸੇ ਵੇਲੇ ਬੌਸ ਸੀ ਉਹਨਾਂ ਦੇ ਖਿਲਾਫ ਇਸ ਵੇਲੇ ਚੋਣ ਲੜਨੀ, ਚਾਂਸਸ ਇਹਨਾਂ ਦੇ ਦੱਸੇ ਜਾ ਰਹੇ ਆ ਕਿ ਨਿੱਕੀ ਹੇਲੀ ਦੇ ਵੀ ਕਾਫੀ ਸਟਰੋਂਗ ਆ। ਮੰਨਿਆ ਜਾ ਰਿਹਾ ਕਿ ਟਰੰਪ ਦੀ ਕੈਂਪੇਨ ਜਿਹੜੀ ਆ ਉਹ ਉਨੀ ਜ਼ਬਰਦਸਤ ਨਹੀਂ ਰਹੀ ਜਿੰਨੇ ਤਰੀਕੇ ਦੇ ਨਾਲ ਉਹ ਸ਼ੁਰੂ ਹੋਈ ਸੀ। ਪਰ ਨਿੱਕੀ ਹੇਲੀ ਨੂੰ ਜਿਹੜਾ ਇਹ ਗੇਨ ਮਿਲ ਰਿਹਾ ਹੈ ਇਹ ਲੇਟ ਮਿਲ ਰਿਹਾ। ਜੇ ਪਹਿਲਾਂ ਮਿਲਿਆ ਹੁੰਦਾ ਤਾਂ ਹੋ ਸਕਦਾ ਅਮਰੀਕਾ ਦੇ ਵਿੱਚ ਜਿਹੜੀ ਇਹ ਉਮੀਦਵਾਰ ਦੀ ਹਾਲਤ ਹੋਰ ਹੁੰਦੀ। ਪਰ ਹਜੇ ਵੀ ਦੇਖੋ ਜਦੋਂ ਨਤੀਜੇ ਆਉਂਦੇ ਉਹਦੇ ਤੋਂ ਬਾਅਦ ਹੀ ਅਸਲੀ ਗੱਲਬਾਤ ਸਾਹਮਣੇ ਆਊ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।